ਪਤਿਤ ਪਾਵਨ ਭਗਤ ਵਛਲ ਕਰੁਣਾ ਨਿਧਾਨ ਜੁਗ ਜੁਗ ਅਟਲ। ਗਰੀਬ ਨਿਵਾਜ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬਿਰਾਜਮਾਨ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਧੰਨਤਾ ਦੇ ਯੋਗ ਹੋ
ਉਹਦੇ ਵਾਲਾ ਕੁਛ ਵਿੱਚ ਪਿਆ ਤਾਂ ਨਾ ਹੋਰ ਕੁਛ।
ਜੋ ਆਪ ਜੀਆਂ ਨੂੰ ਸਤਿਗੁਰਾਂ ਦੀ ਗੋਦ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਸਤਿਕਾਰਯੋਗ ਬਾਬਾ ਗੁਰਮੀਤ ਸਿੰਘ ਜੀ ਵੱਲੋਂ ਕਾਰ ਸੇਵਾ ਦੇ ਪੁੰਜ ਸੰਤ ਬਾਬਾ ਫਤਿਹ ਸਿੰਘ ਜੀ ਦੀ ਮਿੱਠੀ ਅਤੇ ਪਿਆਰੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਧੰਨ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਗੁਰਦੁਆਰਾ ਗੁਰੂਸਰ ਸਾਹਿਬ ਖੋਸਾ ਕੋਟਲਾ ਵਿਖੇ ਮਹਾਨ ਗੁਰਮਤਿ ਸਮਾਗਮ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਕਰਵਾਏ ਜਾ ਰਹੇ ਹਨ, ਜਿੱਥੇ ਬਹੁਤ ਸਾਰੇ ਮਹਾਂਪੁਰਸ਼ ਇਹਨਾਂ ਸਮਾਗਮਾਂ ਦੇ ਵਿੱਚ ਸ਼ਮੂਲੀਅਤ ਕਰ ਰਹੇ ਹਨ। ਉੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜੋ ਦਾਸ ਤੋਂ ਪਹਿਲਾਂ ਆਪ ਸੰਗਤਾਂ ਦੇ ਸਨਮੁਖ ਸੰਬੋਧਨ ਹੋ ਕਰਕੇ ਗਏ ਹਨ। ਧੰਨ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੀ ਮਹਿਮਾ ਕਰਦਿਆਂ ਹੋਇਆਂ ਭਾਈ ਗੁਰਦਾਸ ਸਾਹਿਬ ਜੀ ਨੇ ਫਰਮਾਇਆ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਵਿੰਦ ਸਵਾਰੀ। ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵਡ ਯੋਧਾ ਬਹੁ ਪਰਉਪਕਾਰੀ। ਪੁੱਛਣ ਸਿੱਖ ਅਰਦਾਸ ਕਰ ਛੇ ਮਹਿਲਾਂ ਤੱਕ ਦਰਸ਼ ਨਿਹਾਰੀ। ਅਗਮਾ ਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ।
ਕਲਯੁਗ ਪੀੜੀ ਸੋਢੀਆਂ, ਨਿਹਚਲ ਲੀਓ ਸਾਰ ਖਿਲਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ, ਭਾਈ ਤੀਰਥਾ ਜੀ ਨੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ, ਮਹਾਰਾਜ ਮੇਰੇ ਜੀਵਨ ਦਾ ਪਾਰ ਉਤਾਰਾ ਕਿਵੇਂ ਹੋਵੇ, ਮੇਰਾ ਜੀਵਨ ਸਫਲ ਕਿਵੇਂ ਹੋਵੇ, ਪਰਮੇਸ਼ਰ ਦਾ ਨਾਮ ਜਪਣ ਦਾ ਚਾਅ ਕਿਵੇਂ ਪੈਦਾ ਹੋਵੇ। ਪਾਤਸ਼ਾਹ ਜੀ ਆਖਣ ਲੱਗੇ, ਭਾਈ ਤੀਰਥਾ ਜੀ, ਜਿਤਨੇ ਵੀ ਮਹਾਤਮਾ ਸਾਧੂ ਗੁਰਮੁਖ ਹਨ, ਉਹਨਾਂ ਸਾਰਿਆਂ ਦੀ ਸੰਗਤ ਕਰਨੀ ਚਾਹੀਦੀ ਹੈ, ਕਿਉਂਕਿ ਸਭ ਦੇ ਵਿੱਚ ਕੋਈ ਨਾ ਕੋਈ ਕਿਣਕਾ ਹੁੰਦਾ ਹੈ। ਪਾਵਨ ਬਚਨ ਹੀ ਆਉਂਦੇ ਹਨ, ਸੁਣ ਮਨ ਸੀਖ ਸਗਲੋ ਜਨ ਥਾਰੇ, ਸਗਲੇ ਪ੍ਰਾਸ਼ਤ ਮਿਟਿਓ ਰੇ। ਉਹਨਾਂ ਦੇ ਬਚਨ ਜਿਹੜੇ ਹੋਇਆ ਕਰਦੇ ਹਨ, ਉਹ ਬੜੇ ਅਮੋਲਕ ਹੀਰੇ ਰਤਨਾਂ ਦੀ ਤਰ੍ਹਾਂ ਹੋਇਆ ਕਰਦੇ ਹਨ। ਪਾਤਸ਼ਾਹ ਜੀ ਨੇ ਜਿਵੇਂ ਗੁਰਬਾਣੀ ਦੇ ਵਿੱਚ ਫਰਮਾਇਆ ਹੈ, ਉੱਤਮ ਸ਼ਲੋਕ ਸਾਧ ਕੇ ਬਚਨ, ਅਮੁੱਲੀਕ ਲਾਲ ਇਹ ਰਤਨ। ਲਾਲਾਂ ਦੀ ਤਰ੍ਹਾਂ, ਰਤਨਾਂ ਦੀ ਤਰ੍ਹਾਂ ਬੜੇ ਬੇਸ਼ਕੀਮਤੀ ਹੋਇਆ ਕਰਦੇ ਹਨ। ਐਸੀ ਭਾਵਨਾ ਬਣਾਈ ਜਾਵੇ, ਭਾਵੇਂ ਸੰਸਾਰ ਦੇ ਵਿੱਚ ਬਹੁਤ ਸਾਰਾ ਡੰਭ ਅਤੇ ਪਖੰਡ ਵੀ ਚੱਲਦਾ ਹੈ, ਅਸਲ ਵੀ ਚੱਲਦੀ ਹੈ, ਨਕਲ ਵੀ ਚੱਲਦੀ ਹੈ, ਪਰ ਬੀਜ ਦਾ ਕੋਈ ਨਾਸ਼ ਨਹੀਂ ਹੋਇਆ ਕਰਦਾ ਹੈ। ਗੁਰੂ ਦੇ ਪਿਆਰੇ, ਪਰਮੇਸ਼ਰ ਦੇ ਪਿਆਰੇ, ਉਹ ਵੀ ਅੱਗੇ ਤੋਂ ਅੱਗੇ ਸੀਨਾ ਬਸੀਨਾ ਚੱਲਦੇ ਰਹਿੰਦੇ ਹਨ। ਭਾਈ ਸੰਤੋਖ ਸਿੰਘ ਜੀ ਨੇ ਸੂਰਜ ਪ੍ਰਕਾਸ਼ ਦੇ ਵਿੱਚ ਲੰਬਾ ਚੌੜਾ ਪ੍ਰਸੰਗ ਲਿਖਿਆ ਹੈ। ਪਾਤਸ਼ਾਹ ਜੀ ਨੇ ਉਦਾਹਰਣ ਦਿੱਤੀ ਵੀ ਜਿਵੇਂ ਇੱਕ ਰਾਜੇ ਦੇ ਮਨ ਦੇ ਵਿੱਚ ਚਾਅ ਪੈਦਾ ਹੋਇਆ ਕਿ ਮੈਂ ਹੰਸਾਂ ਦੇ ਦਰਸ਼ਨ ਕਰਨੇ ਹਨ। ਉਸਨੂੰ ਸਿਆਣਿਆਂ ਨੇ ਆਖਿਆ ਕਿ ਤੂੰ ਹਰ ਤਰ੍ਹਾਂ ਦਾ ਜਿਹੜਾ ਚੋਗਾ ਹੈ ਨਾ ਪਾਇਆ ਕਰ, ਹੰਸਾਂ ਦਾ ਚੋਗਾ ਵੀ ਪਾਇਆ ਕਰ। ਉਸਨੇ ਹਰ ਤਰ੍ਹਾਂ ਦਾ ਚੋਗਾ ਖਿਲਾਰਨਾ ਸ਼ੁਰੂ ਕੀਤਾ। ਜਿਹੜੇ ਤਾਂ ਇਸ ਤਰ੍ਹਾਂ ਸਧਾਰਨ ਸਨ ਸਾਡੇ ਵਰਗੇ, ਉਹ ਉਸ ਤਰ੍ਹਾਂ ਦਾ ਚੋਗਾ ਚੁਗ ਕੇ ਚੱਲਦੇ ਬਣਦੇ।
ਪਰ ਇੱਕ ਦਿਨ ਜਿਹੜੇ ਮੋਤੀ ਸਨ ਉਹਨਾਂ ਨੂੰ ਚੁਗਣ ਵਾਸਤੇ ਹੰਸ ਵੀ ਪਹੁੰਚ ਗਏ। ਉਹਨਾਂ ਨੇ ਮੋਤੀਆਂ ਦਾ ਚੋਗਾ ਚੁਗਿਆ ਅਤੇ ਜਿਹੜੇ ਲਾਲ ਸਨ ਉਹ ਉਗਲ ਦਿੱਤੇ।
ਉਹ ਆ ਗਏ ਬਾਬਾ ਜੀ।
ਇਸੇ ਤਰ੍ਹਾਂ ਹੀ ਸਤਿਗੁਰੂ ਜੀ ਬਾਣੀ ਦੇ ਵਿੱਚ ਫਰਮਾਉਂਦੇ ਹਨ, ਉੱਤਮ ਸ਼ਲੋਕ ਸਾਧ ਕੇ ਬਚਨ ਅਮੁੱਲੀਕ ਲਾਲ ਇਹ ਰਤਨ। ਜਿਹੜਾ ਸਾਧੂਆਂ ਦੇ ਸੰਤਾਂ ਦੇ ਬਚਨਾਂ ਨੂੰ ਪਕੜ ਲੈਂਦਾ ਹੈ, ਉਹਨਾਂ ਦੇ ਜੀਵਨ ਦੇ ਵਿੱਚ ਹੀਰੇ ਰਤਨ ਲਾਲ ਆ ਜਾਂਦੇ ਹਨ। ਪਾਤਸ਼ਾਹ ਆਖਣ ਲੱਗੇ, ਇਸੇ ਤਰ੍ਹਾਂ ਜੇਕਰ ਸਾਰੇ ਮਹਾਤਮਾ ਦੀ ਤੂੰ ਸੰਗਤ ਕਰਦਾ ਰਹੇਗਾ, ਕਦੇ ਨਾ ਕਦੇ ਤਤ ਬੇਤਾ ਮਹਾਂਪੁਰਸ਼ਾਂ ਦਾ ਤੁਹਾਨੂੰ ਦਰਸ਼ਨ ਹੋ ਹੀ ਜਾਵੇਗਾ, ਉਹਨਾਂ ਦਾ ਮਿਲਾਪ ਹੋ ਹੀ ਜਾਵੇਗਾ। ਅੱਜ ਕੱਲ੍ਹ ਸਮਾਂ ਇਸ ਤਰ੍ਹਾਂ ਦਾ ਚੱਲ ਰਿਹਾ ਹੈ, ਬਹੁ ਗਿਣਤੀ ਲੋਕ ਇਹ ਗੱਲ ਕਹਿ ਰਹੇ ਹਨ ਕਿ ਕੋਈ ਸਾਧੂ ਨਹੀਂ ਹੈ ਜੀ, ਕੋਈ ਮਹਾਤਮਾ ਨਹੀਂ ਹੈ। ਜਦ ਕਿ ਵਿਦਵਾਨ ਮਹਾਂਪੁਰਸ਼ਾਂ ਦੇ ਮੁਤਾਬਕ ਮਹਾਤਮਾ ਨੂੰ, ਸੰਤਾਂ ਨੂੰ ਪਰਮੇਸ਼ਰ ਦਾ ਨਿਤ ਅਵਤਾਰ ਮੰਨਿਆ ਹੈ। ਕਦੇ ਧਰਤੀ ਖਾਲੀ ਨਹੀਂ ਹੋਇਆ ਕਰਦੀ ਹੈ। ਉਹ ਗੱਲ ਵੱਖਰੀ ਹੈ ਵੀ ਸਾਡੀਆਂ ਦੇਖਣ ਵਾਲੀਆਂ ਅੱਖਾਂ ਨਹੀਂ ਹੁੰਦੀਆਂ ਹਨ। ਸੋ ਇਸ ਤਰੀਕੇ ਦੇ ਨਾਲ ਐਸਾ ਸਤਿਗੁਰਾਂ ਨੇ ਉਪਦੇਸ਼ ਦਿੱਤਾ, ਜਿਨ੍ਹਾਂ ਜਿਨ੍ਹਾਂ ਨੇ ਕਮਾਇਆ ਉਹਨਾਂ ਨੂੰ ਬਹੁਤ ਵੱਡੀ ਪ੍ਰਾਪਤੀ ਹੋਈ। ਐਸੇ ਐਸੇ ਤਤ ਬੇਤੇ ਮਹਾਂਪੁਰਸ਼ਾਂ ਦਾ ਉਹਨਾਂ ਨੂੰ ਦੀਦਾਰ ਹੋਇਆ, ਉਹਨਾਂ ਦੇ ਵਚਨ ਮਿਲਣ ਦਾ ਸੁਭਾਗ ਪ੍ਰਾਪਤ ਹੋਇਆ। ਸਿੱਖ ਜਗਤ ਇੱਕ ਗੁਲਦਸਤੇ ਦੀ ਤਰ੍ਹਾਂ ਹੈ ਸਾਧ ਸੰਗਤ ਜੀ। ਜਿਸ ਤਰ੍ਹਾਂ ਗੁਲਦਸਤੇ ਦੇ ਵਿੱਚ ਬਹੁਤ ਸਾਰੇ ਫੁੱਲ ਹੁੰਦੇ ਹਨ, ਗੁਲਾਬ ਵੀ ਹੈ, ਗੇਂਦਾ ਵੀ ਹੈ, ਕਲੀਆਂ ਵੀ ਹਨ, ਕਈ ਤਰ੍ਹਾਂ ਦੇ ਹਨ। ਇਸੇ ਤਰ੍ਹਾਂ ਸਿੱਖ ਜਗਤ ਦੇ ਵਿੱਚ ਬਹੁਤ ਸਾਰੀਆਂ ਸੰਪਰਦਾਵਾਂ ਹਨ। ਇਹਨਾਂ ਸਾਰੀਆਂ ਸੰਪਰਦਾਵਾਂ ਦੇ ਵੱਡ ਵਡੇਰੇ ਜਿਹੜੇ ਹੋਏ ਹਨ, ਉਹ ਮਹਾਤਮਾ ਹੀ ਹੋਏ ਹਨ, ਮਹਾਂਪੁਰਸ਼ ਹੀ ਹੋਏ ਹਨ। ਸੇਵਾ ਪੰਥੀ ਹਨ, ਉਦਾਸੀ ਹਨ, ਨਿਰਮਲੇ ਹਨ, ਨਿਹੰਗ ਸਿੰਘ ਹਨ, ਹੋਰ ਵੀ ਬਹੁਤ ਸਾਰੇ ਹਨ। ਕੁਝ ਤਾਂ ਸਤਿਗੁਰਾਂ ਦੇ ਸਮੇਂ ਦੇ ਤੋਂ ਕਾਲ ਤੋਂ ਹੀ ਉਹਨਾਂ ਦੀ ਆਰੰਭਤਾ ਹੋਈ ਅਤੇ ਕੁਝ ਐਸੇ ਜਿਹੜੇ ਬਾਅਦ ਵਿੱਚ ਵੀ ਭਜਨ ਬੰਦਗੀ ਦੇ ਪ੍ਰਤਾਪ ਕਰਕੇ ਪ੍ਰਸਿੱਧ ਹੋਏ ਹਨ। ਬਹੁਤ ਸਾਰੇ ਐਸੇ ਹਨ। ਇਸੇ ਪ੍ਰਕਾਰ ਹੀ ਸਾਧ ਸੰਗਤ ਦੀ ਇਹ ਇੱਕ ਸੰਪਰਦਾ ਹੈ, ਕਾਰ ਸੇਵਾ ਦੀ ਸੰਪਰਦਾ, ਜਿਨ੍ਹਾਂ ਦਾ ਸੰਸਾਰ ਦੇ ਵਿੱਚ ਬਹੁਤ ਭਾਰੀ ਨਾਮਣਾ ਹੈ।
ਇਤਿਹਾਸ ਦੇ ਮੁਤਾਬਕ ਜਿੱਥੇ ਗੁਰੂ ਕਾਲ ਤੋਂ ਵੀ ਬਹੁਤ ਸਾਰੇ ਇਸ ਤਰ੍ਹਾਂ ਦੀਆਂ ਗੁਰੂ ਘਰ ਦੀਆਂ ਸੇਵਾਵਾਂ ਗੁਰਮੁਖ ਪਿਆਰੇ ਕਰਦੇ ਆਏ ਹਨ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਦੇ ਬਚਨ ਵੀ ਹਨ, ਇੰਦਰਪੁਰੀ ਲਖ ਰਾਜ ਨੀਰ ਭਰਾਵਣੀ, ਲੱਖ ਸੁਰਗ ਸਿਰ ਤਾਜ ਗਲਾ ਪਿਹਾਵਣੀ, ਰਿੱਧ ਸਿੱਧ ਨਿਧ ਲੱਖ ਸਾਜ ਚੁੱਲ ਚੁਕਾਵਣੀ। ਸੱਚੀ ਮੁੱਚੀ ਜਿਨ੍ਹਾਂ ਨੂੰ ਸੇਵਾ ਕਰਨ ਦੀ ਜਾਚ ਆ ਜਾਂਦੀ ਹੈ, ਬਹੁਤ ਸਾਰੀਆਂ ਬਰਕਤਾਂ ਉਹਨਾਂ ਦੇ ਪਾਸ ਆ ਜਾਂਦੀਆਂ ਹਨ, ਜੋ ਸੇਵਾ ਤੇ ਸਿਮਰਨ ਕਰਦੇ ਹਨ। ਚਿਰੰਕਾਲ ਮਾਨਸ ਜਨਮ ਅਮੋਲ ਪਾਏ, ਸਫਲ ਜਨਮ ਗੁਰ ਚਰਨ ਸ਼ਰਨ ਕੈ। ਲੋਚਨ ਅਮੋਲ ਗੁਰ ਦਰਸ਼ ਅਮੋਲ ਦੇਖੇ, ਸਰਵਣ ਅਮੋਲ ਗੁਰ ਬਚਨ ਧਰਨ ਕੈ। ਨਾਸਕਾ ਅਮੋਲ ਚਰਨਾਰ ਬਿੰਦ ਬਾਸ਼ਨਾ ਕੈ, ਰਸਨ ਅਮੋਲ ਗੁਰ ਮੰਤਰ ਸਿਮਰਨ ਕੈ। ਹਸਤ ਅਮੋਲ ਗੁਰ ਦੇਵ ਸੇਵ ਕੈ, ਸਫਲ ਚਰਨ ਅਮੋਲ ਪ੍ਰਦਛਣਾ ਕਰਨ ਕੈ। ਉਹ ਹੱਥ ਬੜੇ ਅਮੋਲਕ ਹੋ ਜਾਂਦੇ ਹਨ, ਪਵਿੱਤਰ ਹੋ ਜਾਂਦੇ ਹਨ, ਜਿਨ੍ਹਾਂ ਹੱਥਾਂ ਦੇ ਨਾਲ ਸੇਵਾ ਕੀਤੀ ਜਾਂਦੀ ਹੈ। ਉਹ ਚਰਨ ਬੜੇ ਅਮੋਲਕ ਹਨ, ਪਵਿੱਤਰ ਹਨ, ਜਿਹੜੇ ਗੁਰੂ ਦਰ ਦੇ ਉੱਪਰ ਚੱਲ ਚੱਲ ਕੇ ਆਉਂਦੇ ਹਨ। ਧ੍ਰਿਗ ਸਿਰ ਜੋ ਗੁਰ ਨਾ ਨਿਵੈ, ਗੁਰ ਲੱਗੈ ਨ ਚਰਨੀ। ਧ੍ਰਿਗ ਲੋਇਣ ਗੁਰ ਦਰਸ਼ ਵਿਣ ਵੇਖੈ ਪਰ ਤਰਣੀ। ਧ੍ਰਿਗ ਜਿਹਵਾ ਗੁਰ ਸ਼ਬਦ ਵਿਣ ਹੋਰ ਮੰਤਰ ਸਿਮਰਨੀ। ਧ੍ਰਿਗ ਸਰਵਣ ਉਪਦੇਸ਼ ਵਿਣ ਸੁਣ ਸੁਰਤ ਨ ਧਰਨੀ। ਵਿਣ ਸੇਵਾ ਧ੍ਰਿਗ ਹੱਥ ਪੈਰ ਘੋਰ ਨਿਹਫਲ ਕਰਨੀ। ਪੀਰ ਮੁਰੀਦਾਂ ਪਿਰਹੜੀ ਸੁਖ ਸਤਿਗੁਰ ਸ਼ਰਣੀ। ਉਹ ਤਿਰਕਾਰ ਯੋਗ ਹਨ ਹੱਥ, ਜਿਨ੍ਹਾਂ ਹੱਥਾਂ ਦੇ ਨਾਲ ਸੇਵਾ ਹੀ ਨਹੀਂ ਕੀਤੀ ਜਾਂਦੀ ਹੈ। ਬਹੁਤ ਸਾਰੇ ਸਾਡੇ ਇਤਿਹਾਸਕ ਪ੍ਰਮਾਣ ਵੀ ਹਨ। ਧੰਨ ਬਾਜਾਂ ਵਾਲੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਲੜਕੇ ਦਾ ਜਿਹੜਾ ਜਲ ਵਾਲਾ ਛੰਨਾ ਸੀ, ਕਟੋਰਾ ਸੀ, ਡੋਲ ਦਿੱਤਾ। ਆਖਣ ਲੱਗੇ, ਤੇਰੇ ਹੱਥ ਤਾਂ ਮੁਰਦਾ ਹੱਥ ਹਨ, ਤੂੰ ਹੱਥਾਂ ਦੇ ਨਾਲ ਕਦੇ ਸੇਵਾ ਹੀ ਨਹੀਂ ਕੀਤੀ। ਮੁਰਦਾ ਹੱਥ ਅਪਵਿੱਤਰ ਹੁੰਦੇ ਹਨ, ਇਸ ਕਰਕੇ ਅਸੀਂ ਅਪਵਿੱਤਰ ਹੱਥਾਂ ਦੇ ਨਾਲ ਜਲ ਨਹੀਂ ਛਕ ਸਕਦੇ ਹਾਂ।
ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਮੇਂ ਦੌਰਾਨ ਉਹ ਜੋ ਬਘਿਆੜ ਸੀ ਸਾਧ ਸੰਗਤ ਜੀ, ਜਿਸ ਨੇ ਇੱਕ ਮੁਰਦੇ ਦਾ ਮਾਸ ਖਾਣ ਤੋਂ ਹਟ ਗਿਆ ਸੀ, ਨਹੀਂ ਸੀ ਖਾਧਾ, ਪਾਤਸ਼ਾਹ ਜੀ ਨੇ ਦੱਸਿਆ ਇਹਨੂੰ ਪਿਛਲੇ ਜਨਮ ਦੀ ਸੋਝੀ ਹੈ। ਕਦੇ ਹੱਥਾਂ ਨੂੰ ਸੁੰਘਦਾ ਹੈ, ਕਦੇ ਪੈਰਾਂ ਨੂੰ ਸੁੰਘਦਾ ਹੈ, ਕਦੇ ਅੱਖਾਂ ਨੂੰ ਸੁੰਘਦਾ ਹੈ। ਇਹਨਾਂ ਅੱਖਾਂ ਦੇ ਨਾਲ ਭਾਵਨਾ ਦੇ ਨਾਲ ਸੰਗਤ ਦੇ ਦਰਸ਼ਨ ਹੀ ਨਹੀਂ ਕੀਤੇ, ਇਹਨਾਂ ਕੰਨਾਂ ਦੇ ਨਾਲ ਕਦੇ ਸ਼ਬਦ ਹੀ ਨਹੀਂ ਸੁਣਿਆ, ਹੱਥਾਂ ਦੇ ਨਾਲ ਸੇਵਾ ਹੀ ਨਹੀਂ ਕੀਤੀ। ਕਿਉਂਕਿ ਐਸੀਆਂ ਐਸੀਆਂ ਜੂਨਾਂ ਹੁੰਦੀਆਂ ਹਨ ਜਿਨ੍ਹਾਂ ਨੂੰ ਆਪਣੀ ਪਿਛਲੀ ਗਿਆਤ ਯਾਦ ਰਹਿੰਦੀ ਹੈ, ਉਹ ਵੀ ਸਿਮਰਨ ਕਰਦੀਆਂ ਰਹਿੰਦੀਆਂ ਹਨ, ਭਜਨ ਕਰਦੀਆਂ ਰਹਿੰਦੀਆਂ ਹਨ। ਬਹੁਤ ਸਾਰੇ ਪੁਰਾਤਨ ਸੇਵਾਦਾਰਾਂ ਦਾ ਜ਼ਿਕਰ ਆਉਂਦਾ ਹੈ। ਭਾਈ ਮੰਝ ਸਾਹਿਬ ਜੀ ਨੂੰ ਸਤਿਗੁਰਾਂ ਨੇ ਇਹਨਾਂ ਬਚਨਾਂ ਦੇ ਨਾਲ ਨਿਵਾਜਿਆ, ਮੰਝ ਪਿਆਰਾ ਗੁਰੂ ਨੂੰ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਸੇਵਾ ਹੀ ਕੀਤੀ ਸੀ ਨਾ। ਇਸੇ ਤਰ੍ਹਾਂ ਭਾਈ ਬਹਿਲੋਂ ਸਭ ਤੋਂ ਪਹਿਲੋਂ ਕਹਿ ਕੇ ਪਾਤਸ਼ਾਹ ਜੀ ਨੇ ਨਿਵਾਜਿਆ। ਇਹ ਗੁਰੂ ਘਰ ਦੇ ਵਿੱਚ ਸੇਵਾ ਦੀ ਬੜੀ ਮਹਿਮਾ ਰਹੀ ਹੈ ਆਦਿ ਕਾਲ ਤੋਂ ਹੀ। ਸੰਤ ਬਾਬਾ ਗੁਰਮੁਖ ਸਿੰਘ ਜੀ ਪਟਿਆਲੇ ਵਾਲੇ ਮਹਾਂਪੁਰਸ਼ਾਂ ਨੇ ਗੁਰੂ ਘਰ ਦੀਆਂ ਸੇਵਾਵਾਂ ਜਿਹੜੀਆਂ ਸਨ ਉਹ ਕਰਨੀਆਂ ਆਰੰਭ ਕੀਤੀਆਂ। ਸਾਡੇ ਇਤਿਹਾਸਕਾਰਾਂ ਦੇ ਮੁਤਾਬਕ ਜਿਤਨੇ ਵੀ ਕਾਰ ਸੇਵਾ ਵਾਲੇ ਮਹਾਂਪੁਰਸ਼ ਹਨ, ਉਹ ਬਾਬੇ ਗੁਰਮੁਖ ਸਿੰਘ ਜੀ ਦੇ ਪੁੱਤ ਪੋਤਰੇ ਹਨ। ਅੱਗੇ ਤੋਂ ਅੱਗੇ ਸੇਵਾਵਾਂ ਚੱਲ ਰਹੀਆਂ, ਜਿਵੇਂ ਸ਼ਾਖਾ ਹੋ ਜਾਂਦੀਆਂ ਹਨ ਬਹੁਤ ਸਾਰੀਆਂ। ਸੰਤ ਬਧੌਸੀ ਵਾਲੇ ਮਹਾਂਪੁਰਸ਼ਾਂ ਦੀਆਂ ਵੀ ਬਹੁਤ ਸਾਰੀਆਂ ਅਸੀਸਾਂ ਤੇ ਬਖਸ਼ੀਸਾਂ ਪ੍ਰਾਪਤ ਕੀਤੀਆਂ। ਦੂਸਰਾ ਸੰਤ ਬਾਬਾ ਸ਼ਾਮ ਸਿੰਘ ਜੀ ਆਟਾ ਮੰਡੀ ਮਹਾਂਪੁਰਸ਼ਾਂ, ਉਹਨਾਂ ਦੀਆਂ ਵੀ ਬਹੁਤ ਸਾਰੀਆਂ ਅਸੀਸਾਂ ਅਤੇ ਬਖਸ਼ੀਸ਼ਾਂ ਪ੍ਰਾਪਤ ਕੀਤੀਆਂ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਜੋ ਸਰੋਵਰ ਹੈ ਸਾਧ ਸੰਗਤ ਜੀ, ਪਹਿਲੇ ਸਮਿਆਂ ਦੇ ਵਿੱਚ ਇਹਦਾ ਜਲ ਬਾਰਿਸ਼ ਦੇ ਨਾਲ ਹੀ ਭਰਿਆ ਕਰਦਾ ਸੀ, ਹੋਰ ਕੋਈ ਜਲ ਪਾਉਣ ਦਾ ਸਾਧਨ ਨਹੀਂ ਸੀ। ਸੋ ਇੱਕ ਵਾਰੀ ਐਸਾ ਸਮਾਂ ਆਇਆ ਵੀ ਬਾਰਿਸ਼ਾਂ ਦਾ ਸਬੱਬ ਨਾ ਬਣ ਪਾਇਆ। ਸੰਗਤਾਂ ਨੇ ਸੇਵਾ ਜੋ ਉਦਾਸੀ ਮਹਾਂਪੁਰਸ਼ ਸਨ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਸੀ, ਸੰਤ ਪ੍ਰੀਤਮ ਦਾਸ ਜੀ, ਸੰਤ ਸੰਤੋਖ ਦਾਸ ਜੀ।
ਉਹਨਾਂ ਨੇ ਫਿਰ ਸਾਧ ਸੰਗਤ ਜੀ ਪਠਾਨਕੋਟ ਤੋਂ ਜਿਹੜੀ ਹੰਸਲੀ ਸੀ ਉਹ ਲਿਆਉਣਾ ਕੀਤੀ ਔਰ ਜੋ ਜਲ ਸੀ ਸਰੋਵਰ ਦੇ ਵਿੱਚ ਪਾਇਆ, ਪਰ ਪਹਿਲੇ ਰੂਪ ਦੇ ਵਿੱਚ ਇਹ ਕੱਚੀ ਸੀ ਔਰ ਢੱਕੀ ਹੋਈ ਵੀ ਨਹੀਂ ਸੀ। ਸੰਤ ਬਾਬਾ ਸ਼ਾਮ ਸਿੰਘ ਜੀ ਨੇ ਸਾਧ ਸੰਗਤ ਜੀ ਸੰਤ ਗੁਰਮੁਖ ਸਿੰਘ ਜੀ ਪਟਿਆਲੇ ਵਾਲੇ ਮਹਾਂਪੁਰਸ਼ ਅਤੇ ਸੰਤ ਬਾਬਾ ਸਾਧੂ ਸਿੰਘ ਜੀ ਮਹਾਂਪੁਰਸ਼ਾਂ ਨੂੰ ਉਹਨਾਂ ਦੇ ਨਾਲ ਬਚਨ ਕੀਤਾ ਵੀ ਸਤਿਗੁਰਾਂ ਦੇ ਸਰੋਵਰ ਦੇ ਵਿੱਚ ਜਲ ਆਉਂਦਾ ਹੈ, ਰਸਤੇ ਦੇ ਵਿੱਚ ਪਸ਼ੂ ਆਦਿਕ ਉਹਨੂੰ ਖਰਾਬ ਕਰਦੇ ਹਨ, ਮਿੱਟੀ ਘੱਟਾ ਆਦਿਕ ਪੈਂਦਾ ਹੈ, ਉਹਦੀ ਪੱਕੀ ਸੇਵਾ ਕੀਤੀ ਜਾਵੇ, ਉਹਨੂੰ ਢੱਕਿਆ ਜਾਵੇ। ਮਹਾਂਪੁਰਸ਼ਾਂ ਦੇ ਆਦੇਸ਼ ਦੇ ਮੁਤਾਬਕ ਸੰਤ ਬਾਬਾ ਗੁਰਮੁਖ ਸਿੰਘ ਜੀ ਅਤੇ ਸੰਤ ਬਾਬਾ ਸਾਧੂ ਸਿੰਘ ਜੀ ਨੇ ਉਹ ਫਿਰ ਜੋ ਹੰਸਲੀ ਸੀ ਸਾਧ ਸੰਗਤ ਜੀ ਪੱਕੀ ਬਣਵਾਉਣਾ ਕੀਤੀ। ਜੋ ਅਪਰ ਬਾਰੀ ਨਹਿਰ ਸੀ ਉਸ ਤੋਂ ਫਿਰ ਬਾਅਦ ਵਿੱਚ ਅੱਗੋਂ ਲਿਆਂਦੀ ਗਈ ਸੀ ਤੁੰਗ ਪਿੰਡ ਦੇ ਨਜ਼ਦੀਕ ਤੋਂ, ਉਥੋਂ ਫਿਰ ਪੱਕੀ ਬਣਵਾਈ ਮਹਾਂਪੁਰਸ਼ਾਂ ਨੇ ਇਹ ਹੰਸਲੀ। ਇੱਕ ਸੇਵਾ ਨਹੀਂ, ਮਹਾਂਪੁਰਸ਼ਾਂ ਦੀਆਂ ਸੇਵਾਵਾਂ ਨੂੰ ਗਿਣਿਆ ਹੀ ਨਹੀਂ ਜਾ ਸਕਦਾ ਹੈ। ਕਿਤਨੀਆਂ ਕੁ ਮਹਾਂਪੁਰਸ਼ਾਂ ਨੇ ਸੇਵਾਵਾਂ ਕੀਤੀਆਂ ਅਤੇ ਸੰਗਤਾਂ ਦੇ ਕੋਲੋਂ ਕਰਵਾਈਆਂ। ਇਸੇ ਪ੍ਰਕਾਰ ਸਾਧ ਸੰਗਤ ਜੀ ਸੰਤ ਬਾਬਾ ਸ਼ਾਮ ਸਿੰਘ ਜੀ ਦੀ ਸੇਵਾ ਦੇ ਵਿੱਚ ਸਨ ਸੰਤ ਬਾਬਾ ਝੰਡਾ ਸਿੰਘ ਜੀ, ਜੋ ਕਿ 6 ਘੰਟੇ ਗਜਾ ਦੀ ਸੇਵਾ ਕਰਿਆ ਕਰਦੇ ਸਨ। ਸੰਗਤਾਂ ਦੇ ਘਰਾਂ ਦੇ ਵਿੱਚੋਂ ਪ੍ਰਸ਼ਾਦੇ ਉਗਰਾਹ ਕੇ ਲਿਆਉਣੇ ਸੇਵਾ ਦੇ ਵਾਸਤੇ, ਸੰਗਤਾਂ ਦੇ ਵਾਸਤੇ, ਸੇਵਾਦਾਰਾਂ ਦੇ ਵਾਸਤੇ। ਔਰ ਰਸਨਾ ਤੋਂ ਹਮੇਸ਼ਾ ਵਾਹਿਗੁਰੂ ਸਿਮਰਨ ਕਰਦੇ ਰਹਿਣਾ। ਮਹਾਂਪੁਰਸ਼ ਦੋ ਕੰਮ ਕਰਦੇ ਹਨ, ਇੱਕ ਸੇਵਾ ਅਤੇ ਇੱਕ ਸਿਮਰਨ। ਦੋ ਕੰਮ ਡਟ ਕੇ ਕਰਦੇ ਹਨ। ਜਿਸ ਵਕਤ ਸੇਵਾ ਦਿੱਤੀ ਉਸ ਵਕਤ ਬਾਬਾ ਜੀ ਨੇ ਬਚਨ ਕੀਤੇ ਵੀ ਸੇਵਾ ਕਰਤ ਹੋਏ ਨਿਹਕਾਮੀ, ਤਿਸ ਕਉ ਹੋਤ ਪ੍ਰਾਪਤ ਸੁਆਮੀ। ਐਸੇ ਬਚਨ ਕਹਿ ਕੇ ਸੇਵਾ ਝੋਲੀ ਦੇ ਵਿੱਚ ਪਾਈ। ਮਹਾਂਪੁਰਸ਼ਾਂ ਦੀ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਆਪਾਂ ਬੈਠੇ ਹਾਂ ਤਾਂ ਸਾਧ ਸੰਗਤ ਜੀ ਸਾਡਾ ਫਰਜ਼ ਬਣਦਾ ਹੈ ਉਹਨਾਂ ਦੇ ਪੂਰਨਿਆਂ ਦੇ ਉੱਪਰ ਚੱਲੀਏ। ਇਸ ਕਰਕੇ ਦਾਸ ਦੀ ਬੇਨਤੀ ਹੈ ਵੀ 2 ਮਿੰਟ ਵਾਸਤੇ ਜਿਵੇਂ ਮਹਾਂਪੁਰਸ਼ ਜਾਪ ਕਰਵਾਉਂਦੇ ਹਨ, ਆਪਾਂ ਵੀ ਜਾਪ ਕਰੀਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਦਾਸ ਹੁਣ ਜ਼ਿਆਦਾ ਸਮਾਂ ਨਾ ਲਵੇ, ਹੋਰ ਵੀ ਬੁਲਾਰੇ ਹਨ। 2-4 ਮਿੰਟ ਦੇ ਵਿੱਚ ਹੀ ਸਮਾਪਤੀ ਹੈ। ਮਹਾਂਪੁਰਸ਼ਾਂ ਨੇ ਇੱਕ ਗਾਥਾ ਦਾ ਜ਼ਿਕਰ ਕੀਤਾ ਹੈ। ਕਹਿੰਦੇ ਤੋਤਿਆਂ ਨੂੰ ਪਕੜਨ ਵਾਲਾ ਇੱਕ ਵਿਅਕਤੀ ਵਪਾਰੀ ਆਇਆ ਵਪਾਰ ਕਰਨ ਵਾਸਤੇ। ਉਹਨੇ ਹਿੰਦੁਸਤਾਨ ਦੇ ਵਿੱਚ ਇੱਕ ਤੋਤਾ ਪਕੜ ਕੇ ਆਪਣੇ ਨਾਲ ਵਿਦੇਸ਼ ਦੇ ਵਿੱਚ ਲੈ ਗਿਆ। ਉਹ ਤੋਤਾ ਬੜਾ ਦੁਖੀ ਵੀ ਮੈਂ ਆਪਣੇ ਦੇਸ਼ ਤੋਂ ਪਰਦੇਸ਼ ਦੇ ਵਿੱਚ ਆ ਗਿਆ ਹਾਂ, ਮੇਰਾ ਇੱਥੋਂ ਪਿੰਜਰੇ ਦੇ ਵਿੱਚ ਪਿਆ ਹੋਇਆ ਹਾਂ, ਕਿਵੇਂ ਛੁਟਕਾਰਾ ਹੋਵੇ। ਦੂਸਰੀ ਵਾਰੀ ਉਹ ਵਪਾਰੀ ਫਿਰ ਹਿੰਦੁਸਤਾਨ ਦੇ ਵਿੱਚ ਆਇਆ, ਉਹਨੂੰ ਤੋਤੇ ਨੂੰ ਆਖਣ ਲੱਗਾ ਵੀ ਮੈਂ ਤੇਰੇ ਦੇਸ਼ ਦੇ ਵਿੱਚ ਚੱਲਿਆ ਹਾਂ, ਕੋਈ ਆਪਣੇ ਭਰਾਵਾਂ ਨੂੰ ਸੁਨੇਹਾ ਦੇਣਾ ਹੈ ਤਾਂ ਦੱਸ ਦੇ, ਮੈਂ ਉਹਨਾਂ ਨੂੰ ਸੁਨੇਹਾ ਦੇ ਦਿਆਂਗਾ। ਕਹਿੰਦੇ ਵੀ ਜਿਹੜੀ ਗੱਲ ਤੂੰ ਮੈਨੂੰ ਕਹੀ ਹੈ ਨਾ, ਤੋਤਾ ਆਖਣ ਲੱਗਾ, ਉਹੀ ਗੱਲ ਜਾ ਕੇ ਮੇਰੇ ਭਰਾਵਾਂ ਨੂੰ ਕਹਿ ਦੇਵੀਂ, ਦੂਸਰੇ ਤੋਤਿਆਂ ਨੂੰ। ਉਹ ਵਪਾਰੀ ਇੱਧਰ ਆਇਆ ਹਿੰਦੁਸਤਾਨ ਦੇ ਵਿੱਚ, ਉਹਨੇ ਆ ਕੇ ਤੋਤਿਆਂ ਦਾ ਇਕੱਠ ਦੇਖਿਆ। ਆਖਣ ਲੱਗਾ ਵੀ ਮੈਂ ਤੁਹਾਡੇ ਭਰਾ ਦੇ ਕੋਲੋਂ ਆਇਆ ਹਾਂ, ਤੁਸੀਂ ਉਹਨੂੰ ਕੋਈ ਸੁਨੇਹਾ ਭੇਜਣਾ ਹੈ ਤਾਂ ਦੇ ਦਿਓ, ਮੈਂ ਜਾ ਕੇ ਦੇ ਦਿਆਂਗਾ। ਔਰ ਕਹਿੰਦੇ ਵੀ ਉਹ ਜਿਹੜੇ ਤੋਤੇ ਸਨ ਨਾ, ਇੱਕਦਮ ਉਹਨਾਂ ਨੇ ਆਪਣਾ ਸਾਹ ਘੁੱਟ ਲਿਆ ਤੇ ਲੇਟ ਗਏ ਵੀ ਇੰਜ ਜਾਪੇ ਜਿਵੇਂ ਮਰ ਗਏ ਹੋਣ।
ਵਪਾਰੀ ਬੜਾ ਹੈਰਾਨ ਹੋਇਆ, ਆਖਣ ਲੱਗਾ ਵੀ ਸਮਝ ਨਹੀਂ ਲੱਗੀ ਵੀ ਕੀ ਸੁਨੇਹਾ ਦਿੱਤਾ ਹੈ। ਜਦੋਂ ਵਾਪਸ ਗਿਆ ਪਰਦੇਸ਼ ਦੇ ਵਿੱਚ ਜਾ ਕੇ ਸਾਰੀ ਗੱਲ ਦੱਸੀ ਵੀ ਮੈਂ ਇੰਜ ਆਖਿਆ ਸੀ। ਇੰਜ ਆਖਦਿਆਂ ਸਾਰ ਉਹ ਸਾਰੇ ਤੋਤੇ ਜਿਹੜੇ ਸਨ ਮਰ ਗਏ। ਬਸ ਇੰਨੀ ਗੱਲ ਸੁਣ ਕੇ ਉਹ ਜਿਹੜਾ ਤੋਤਾ ਸੀ ਨਾ, ਉਹ ਵੀ ਆਪਣਾ ਸਾਹ ਘੁੱਟ ਕੇ ਲੇਟ ਗਿਆ। ਇੰਜ ਪ੍ਰਤੀਤ ਹੋਇਆ ਜਿਵੇਂ ਮਰ ਗਿਆ ਹੁੰਦਾ ਹੈ। ਵਪਾਰੀ ਨੂੰ ਕੋਈ ਸਮਝ ਨਾ ਪਵੇ। ਵਿਦਵਾਨਾਂ ਦਾ ਕਥਨ ਹੈ, ਮੁਹੱਬਤ ਕੇ ਲਈ ਕੁਝ ਖਾਸ ਦਿਲ ਮਖਸੂਸ ਹੋਤੇ ਹੈਂ, ਜੇ ਉਹ ਨਗਮਾ ਹੈ ਜੋ ਹਰ ਸਾਜ਼ ਪੇ ਗਾਇਆ ਨਹੀਂ ਜਾਤਾ। ਇਹ ਪਿਆਰ ਦੀ ਖੇਡ ਵਿਰਲੇ ਜਾਣਦੇ ਹਨ, ਜਿਨ੍ਹਾਂ ਆਪਣੇ ਆਪ ਨੂੰ ਮਾਰ ਲਿਆ ਹੈ। ਸੌਖਾ ਕੰਮ ਨਹੀਂ। ਅੱਖੀਂ ਬਾਝੋਂ ਵੇਖਣਾ ਵਿਣ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ ਵਿਣ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੈ ਤਉ ਖਸਮੈ ਮਿਲਣਾ। ਵਪਾਰੀ ਨੇ ਆਖਿਆ ਵੀ ਇਹ ਤਾਂ ਇਹ ਵੀ ਚੱਲ ਗਿਆ, ਇਹ ਵੀ ਮਰ ਗਿਆ ਹੈ। ਉਹਨੇ ਉਸੇ ਵਕਤ ਪਿੰਜਰਾ ਖੋਲ੍ਹਿਆ, ਬਾਹਰ ਸੁੱਟਿਆ। ਸੁੱਟਦਿਆਂ ਸਾਰ ਹੀ ਤੋਤੇ ਨੇ ਉਡਾਰੀ ਮਾਰੀ, ਆਪਣੇ ਦੇਸ਼ ਦੇ ਵਿੱਚ ਆ ਗਿਆ। ਕਹਿੰਦੇ ਤੂੰ ਨਹੀਂ ਸਮਝਿਆ, ਉਹਨਾਂ ਮੈਨੂੰ ਸੁਨੇਹਾ ਦਿੱਤਾ ਸੀ ਜੇ ਆਜ਼ਾਦ ਹੋਣਾ ਚਾਹੁੰਦਾ ਹੈ ਫਿਰ ਆਪਣੇ ਆਪ ਨੂੰ ਮਾਰ ਲੈ। ਜਿਹੜੇ ਇਸ ਪੰਜ ਭੂਤਕ ਤੋਂ ਆਜ਼ਾਦ ਹੋਣਾ ਚਾਹੁੰਦੇ ਹਨ ਸਰੀਰ ਤੋਂ, ਉਹ ਆਪਣੇ ਆਪ ਨੂੰ ਮਾਰ ਲੈਂਦੇ ਹਨ। ਜਿਵੇਂ ਬਾਬਾ ਗੁਰਮੀਤ ਸਿੰਘ ਜੀ ਦਰਸਾ ਰਹੇ ਸਨ ਨਾ ਹੁਣੇ ਹੀ, ਸੰਤ ਬਾਬਾ ਫਤਿਹ ਸਿੰਘ ਜੀ ਨੇ ਬਸ ਇੱਕ ਵਾਰੀ ਆਪਣੇ ਪਿੰਡ ਨੂੰ ਛੱਡ ਦਿੱਤਾ, ਫਿਰ ਛੱਡ ਦਿੱਤਾ, ਫਿਰ ਪਿਛਾਂਹ ਭੌਂ ਕੇ ਨਹੀਂ ਦੇਖਿਆ। ਇਹ ਸਾਧ ਸੰਗਤ ਜੀ ਸਾਧੂਆਂ ਦਾ ਕਰਮ ਹੋਇਆ ਕਰਦਾ ਹੈ। ਗ੍ਰਸਤੀ ਵੀ ਸਾਧੂ ਹੋਏ ਹਨ, ਤਿਆਗੀ ਵੀ ਸਾਧੂ ਹੋਏ ਹਨ, ਦੋਵੇਂ ਤਰ੍ਹਾਂ ਦੇ ਹੋਏ ਹਨ। ਜਿਨ ਤੂੰ ਜਾਤਾ ਸੋ ਗਿਰਸਤ ਉਦਾਸੀ ਪਰਵਾਣ, ਨਾਮ ਰਤਾ ਸੋਈ ਨਿਰਬਾਣ। ਸੋ ਉਹਨਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਆਪਾਂ ਬੈਠੇ ਹਾਂ, ਜਿਨ੍ਹਾਂ ਨੇ ਪੂਰਨ ਬ੍ਰਹਮ ਗਿਆਨੀ, ਸਵਾਸ ਸਵਾਸ ਕਰਕੇ, ਰੋਮ ਰੋਮ ਕਰਕੇ ਸਿਮਰਨ ਕਰਨ ਵਾਲੇ, ਸੇਵਾ ਕਰਨ ਵਾਲੇ ਸੰਤ ਬਾਬਾ ਖੜਕ ਸਿੰਘ ਜੀ, ਤਿੰਨਾਂ ਦੀ ਸੰਗਤ ਦੇ ਵਿੱਚ ਰਹਿ ਕਰਕੇ ਬਹੁਤ ਸਾਰੀਆਂ ਸੇਵਾਵਾਂ ਕੀਤੀਆਂ। ਸਤਿਗੁਰੂ ਜੀ ਰਹਿਮਤ ਕਰਨ। ਆਈਆਂ ਹੋਈਆਂ ਸੰਗਤਾਂ ਦਾ, ਆਏ ਹੋਏ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਹਾਰਦਿਕ ਧੰਨਵਾਦ। ਕੋਟਾਨ ਕੋਟ ਸ਼ੁਕਰਾਨਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਅੰਮ੍ਰਿਤ ਛਕੋ, ਸਿੰਘ ਸਜੋ, ਨਾਮ ਬਾਣੀ ਦੇ ਨਾਲ ਜੁੜੋ, ਤਾਂ ਕਿ ਲੋਕ ਸੁਖੀ ਪਰਲੋਕ ਸੁਹੇਲੇ ਹੋਵਣ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।